ਦੋਸਤੋ, ਇਹ ਗੱਲ ਅਠਾਰਾਂ ਸੌ ਇਕਾਨਵੇਂ ਦੀ। ਇੱਕ ਰਾਜ ਪਰਿਵਾਰ 'ਚ ਇੱਕ ਬੱਚੇ ਦਾ ਜਨਮ ਹੁੰਦਾ ਹੈ। ਉਹਨਾਂ ਨੂੰ ਰਿਆਸਤ ਦਾ ਜਿਹੜਾ ਯੁਵਰਾਜ ਮਿਲ ਜਾਂਦਾ ਹੈ ਤੇ ਮਹਿਜ਼ ਨੌ ਸਾਲ ਦੀ ਉਮਰ 'ਚ ਹੀ ਇਹ ਆਪਣੀ ਗੱਦੀ ਸੰਭਾਲ ਲੈਂਦਾ ਹੈ ਆਪਣੇ ਪਿਤਾ ਦੀ ਮੌਤ ਤੋਂ ਬਾਅਦ। ਤੇ ਇਸ ਮਹਾਰਾਜ ਨੇ ਉੱਨੀ ਸੌ ਅਠੱਤੀ ਤੱਕ ਅਠੱਤੀ ਸਾਲ ਰਾਜ ਕੀਤਾ ਆਪਣੀ ਰਿਆਸਤ 'ਤੇ। ਤੇ ਇਹ ਮਸ਼ਹੂਰ ਕਿਸ ਕਰਕੇ ਹੋਇਆ? ਆਪਣੀ ਵਿਲਾਸਤਾ ਭਰੀ ਜ਼ਿੰਦਗੀ ਕਰਕੇ, ਆਪਣੇ ਐਸ਼ੋ ਆਰਾਮ ਵਾਸਤੇ, ਆਪਣੇ ਖਰਚੀਲੇ ਸੁਭਾਅ ਕਰਕੇ, ਵੀ ਸਾਰੀ ਉਮਰ ਇਸ ਬੰਦੇ ਨੇ ਐਸ਼ ਹੀ ਕੀਤੀ ਹੈ। ਆਪਾਂ ਗੱਲ ਕਰ ਰਹੇ ਹਾਂ ਪਟਿਆਲਾ ਦੇ ਮਹਾਰਾਜਾ ਭੁਪਿੰਦਰ ਸਿੰਘ ਦੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਦੇ ਦਾਦਾ ਜੀ ਹੈ। ਦੋਸਤੋ, ਮਹਾਰਾਜਾ ਭੁਪਿੰਦਰ ਸਿੰਘ ਜਿਹੜੀ ਗੱਲ ਵਾਸਤੇ ਬਹੁਤ ਜ਼ਿਆਦਾ ਮਸ਼ਹੂਰ ਹੈ ਨਾ, ਉਹ ਸੀ ਇਹਨਾਂ ਦੀ ਤਿੰਨ ਸੌ ਪੈਂਹਠ ਰਾਣੀਆਂ ਸੀ। ਇਹ ਗੱਲ ਸੁਣ ਕੇ ਹਰੇਕ ਬੰਦੇ ਦਾ ਸਿਰ ਚਕਰਾ ਜਾਂਦਾ ਵੀ ਤਿੰਨ ਸੌ ਪੈਂਹਠ ਰਾਣੀਆਂ ਨੂੰ ਮਹਾਰਾਜਾ ਕਿਵੇਂ ਮੈਨੇਜ ਕਰਦਾ ਸੀ। ਤਾਂ ਉਹਨਾਂ ਦਾ ਇੱਕ ਦੀਵਾਨ ਹੋਇਆ, ਦੀਵਾਨ ਜਰਮਨ ਦਾਸ। ਉਹਨਾਂ ਨੇ ਕਈ ਕਿਤਾਬਾਂ ਲਿਖੀਆਂ ਉਹਨਾਂ 'ਤੇ। ਉਹਨਾਂ ਦੀ ਇੱਕ ਕਿਤਾਬ ਹੈ ਮਹਾਰਾਜਾ। ਉਹਦੇ 'ਚ ਉਹਨਾਂ ਨੇ ਮਹਾਰਾਜਾ ਭੁਪਿੰਦਰ ਸਿੰਘ ਦੀ ਜ਼ਿੰਦਗੀ ਬਾਰੇ ਬਹੁਤ ਡਿਟੇਲ 'ਚ ਲਿਖਿਆ। ਉਹਨਾਂ ਦੇ ਜਿਹੜਾ ਸੁਭਾਅ ਸੀ, ਉਹਨਾਂ ਦਾ ਜਿਹੜਾ ਐਸ਼ ਪ੍ਰਸਤੀ, ਰੰਗੀਨ ਮਿਜਾਜੀ ਵਾਲਾ ਜਿਹੜਾ ਨੇਚਰ ਸੀ, ਉਹਦੇ ਬਾਰੇ ਖੁੱਲ੍ਹ ਕੇ ਲਿਖਿਆ। ਉਹਦੇ 'ਚ ਲਿਖਦੇ ਆ ਵੀ ਉਹਨਾਂ ਦੀਆਂ ਦਸ ਅਧਿਕਾਰਕ ਰਾਣੀਆਂ ਸੀ ਅਤੇ ਟੋਟਲ ਤਿੰਨ ਸੌ ਪੈਂਹਠ ਸੀ, ਅਤੇ ਉਹਨਾਂ ਦਸ ਰਾਣੀਆਂ ਤੋਂ ਮਹਾਰਾਜਾ ਭੁਪਿੰਦਰ ਸਿੰਘ ਨੂੰ ਅਠਾਸੀ ਬੱਚੇ ਹੋਏ ਅਤੇ ਜਿਨ੍ਹਾਂ 'ਚੋਂ ਤਰਵੰਜਾ ਜਿੰਦਾ ਬਚੇ ਸੀਗੇ। ਅਤੇ ਹੁਣ ਸਾਰੇ ਸੋਚਦੇ ਹੋਣਗੇ ਵੀ ਤਿੰਨ ਸੌ ਪੈਂਹਠ ਰਾਣੀਆਂ ਨੂੰ ਕਿਵੇਂ ਖੁਸ਼ ਰੱਖਦਾ ਸੀ, ਕਿਵੇਂ ਸਮਾਂ ਕੱਢਦਾ ਸੀ ਉਹਨਾਂ ਵਾਸਤੇ। ਤਾਂ ਉਹ ਇੱਕ ਉਹਨਾਂ ਦੀ ਇੱਕ ਹੋਰ ਕਿਤਾਬ ਹੈ ਜਰਮਨ ਦਾਸ ਜੀ ਦੀ, ਮਹਾਰਾਜਾ ਮਹਾਰਾਣੀ, ਜਿਹੜੀ ਹੁਣ ਤੱਕ ਦੀ ਬੈਸਟ ਸੈਲਿੰਗ ਕਿਤਾਬ ਹੈ। ਉਹਦੇ 'ਚ ਉਹਨਾਂ ਨੇ ਜ਼ਿਕਰ ਕੀਤਾ ਇੱਕ ਕਿੱਸੇ ਦਾ। ਕਹਿੰਦੇ ਮਹਾਰਾਜਾ ਦੇ ਮਹਿਲ 'ਚ ਨਾ ਹਰ ਰੋਜ਼ ਤਿੰਨ ਸੌ ਪੈਂਹਠ ਲਾਲਟਨ ਦੀਪਕ ਜ ਜਲਾਏ ਜਾਂਦੇ ਸੀ ਅਤੇ ਹਰੇਕ ਉਸ ਲਾਲਟਨ 'ਤੇ ਹਰੇਕ ਰਾਣੀ ਦਾ, ਇੱਕ ਇੱਕ ਰਾਣੀ ਦਾ ਨਾਮ ਲਿਖਿਆ ਹੁੰਦਾ ਸੀ। ਅਤੇ ਸਵੇਰ ਤੱਕ ਜਿਹੜਾ ਦੀਪਕ, ਜਿਹੜੀ ਲਾਲਟਨ ਪਹਿਲਾਂ ਬੁਝ ਜਾਂਦੀ ਸੀ ਨਾ, ਅਤੇ ਉਸ ਨਾਮ ਵਾਲੀ ਰਾਣੀ ਨਾਲ ਫਿਰ ਰਾਜਾ ਰਾਤ ਬਿਤਾਉਂਦਾ ਸੀ। ਮਹਾਰਾਜਾ ਭੁਪਿੰਦਰ ਸਿੰਘ ਰੰਗੀਨ ਮਿਜਾਜ ਬਹੁਤ ਸੀ, ਪਾਰਟੀਆਂ ਦਾ ਬਹੁਤ ਸ਼ੌਕੀਨ ਸੀ। ਇਸ ਵਾਸਤੇ ਕਹਿੰਦੇ ਉਹਨੇ ਇੱਕ ਲੀਲਾ ਮਹਿਲ ਬਣਵਾਇਆ ਗਿਆ ਸੀ ਅਤੇ ਉਸ ਲੀਲਾ ਮਹਿਲ 'ਚ ਸਿਰਫ ਬਿਨਾਂ ਕੱਪੜਿਆਂ ਤੋਂ ਹੀ ਐਂਟਰੀ ਮਿਲਦੀ ਸੀ। ਅਤੇ ਉਸ ਮਹਿਲ ਦੇ ਵਿੱਚ ਨਾ ਇੱਕ ਬਹੁਤ ਵੱਡਾ ਸਵੀਮਿੰਗ ਪੂਲ ਸੀ, ਜਿਹਦੇ 'ਚ ਇੱਕੋ ਸਮੇਂ ਤਕਰੀਬਨ ਡੇਢ ਸੌ ਬੰਦਾ ਨਹਾ ਸਕਦਾ ਸੀ, ਇਕੱਠੇ ਨਹਾ ਸਕਦਾ ਸੀ। ਅਤੇ ਅਕਸਰ ਕਹਿੰਦੇ ਵੀ ਉੱਥੇ ਆਪਣੀਆਂ ਰਾਣੀਆਂ ਨਾਲ ਉਹ ਪਾਰਟੀਆਂ ਔਰਗਨਾਈਜ਼ ਕਰਦਾ ਸੀ। ਅਤੇ ਕਹਿੰਦੇ ਵੀ ਜਿਹੜੀ ਇਹ ਪੂਲ ਪਾਰਟੀ ਹੈ ਅਤੇ ਪਟਿਆਲਾ ਪੈਗ ਦਾ ਜਿਹੜਾ ਕੰਸੈਪਟ ਹੈ ਨਾ, ਜਿਹੜਾ ਨਾਮ ਹੈ ਨਾ, ਇਹ ਮਹਾਰਾਜਾ ਭੁਪਿੰਦਰ ਸਿੰਘ ਨੇ ਦਿੱਤਾ ਹੈ। ਅਤੇ ਮਹਾਰਾਜਾ ਭੁਪਿੰਦਰ ਸਿੰਘ ਦਾ ਨਾ ਅੰਗਰੇਜ਼ਾਂ ਨਾਲ ਬਹੁਤ ਚੰਗੇ ਸੰਬੰਧ ਸੀ। ਅਤੇ ਕਹਿੰਦੇ ਆ ਵੀ ਭਾਰਤ 'ਚ ਜਿਹੜੀ ਕ੍ਰਿਕਟ ਨੂੰ ਉੱਪਰ ਚੁੱਕਣ ਵਾਲਾ ਇਹੀ ਮਹਾਰਾਜਾ ਭੁਪਿੰਦਰ ਸਿੰਘ ਸੀਗਾ, ਕਿਉਂਕਿ ਅੰਗਰੇਜ਼ਾਂ ਨਾਲ ਚੰਗੇ ਸੰਬੰਧ ਸੀ ਇਹਨਾਂ ਦੇ ਅਤੇ ਅੰਗਰੇਜ਼ਾਂ ਨਾਲ ਮਿਲ ਕੇ ਇਹਨਾਂ ਨੇ ਭਾਰਤ ਦੀ ਇੱਕ ਕ੍ਰਿਕਟ ਟੀਮ ਬਣਾਈ ਸੀ। ਅਤੇ ਤਕਰੀਬਨ ਉੱਨੀ ਸੌ ਗਿਆਰਾਂ ਬਾਰਾਂ ਦੀ ਗੱਲ ਹੈ ਇਹ, ਉਦੋਂ ਵੀਹ ਕੁ ਇੱਕੀ ਸਾਲ ਦੀ ਉਮਰ ਸੀ ਇਹਨਾਂ ਦੀ ਅਤੇ ਉਦੋਂ ਭਾਰਤ ਕ੍ਰਿਕਟ ਟੀਮ ਦੇ ਕਪਤਾਨ ਵੀ ਸੀ ਅਤੇ ਇਹ ਇੰਗਲੈਂਡ ਦੇ ਦੌਰੇ 'ਤੇ ਵੀ ਭਾਰਤੀ ਟੀਮ ਨੂੰ ਲੈ ਕੇ ਜਾਂਦੇ ਰਹੇ ਆ। ਇਹ ਆਪਣੇ ਸਾਰਿਆਂ ਦੇ ਮਨ 'ਚ ਆਉਂਦਾ ਹੋਣਾ ਇੱਕ ਮਹਾਰਾਜਾ ਸ਼ਬਦ ਸੁਣ ਕੇ ਨਾ ਵੀ ਇਹ ਮਹਾਰਾਜਾ ਹੈ, ਮਤਲਬ ਇਹਨੇ ਬਹੁਤ ਸੰਘਰਸ਼ ਕੀਤੇ ਹੈ, ਬਹੁਤ ਲੜਾਈਆਂ ਲੜੀਆਂ, ਬਹੁਤ ਯੁੱਧ ਜਿੱਤੇ ਹੋਣਗੇ। ਪਰ ਨਹੀਂ, ਇਹ ਇੱਕ ਮਹਾਰਾਜੇ ਦਾ ਦੂਜਾ ਰੂਪ ਸੀ। ਇਹਨੇ ਇਹੋ ਜਿਹਾ ਕੁਛ ਨਹੀਂ ਕੀਤਾ ਸੀ। ਇਹਨੇ ਸਿਰਫ ਅੰਗਰੇਜ਼ਾਂ ਦਾ ਸਾਥ ਦਿੱਤਾ ਸੀ ਅਤੇ ਉਹਦੇ ਕਰਕੇ ਇਹਨੂੰ ਕੋਈ ਸੰਘਰਸ਼ ਨਹੀਂ ਕਰਨਾ ਪਿਆ। ਕਹਿੰਦੇ ਵੀ ਵਰਲਡ ਵਾਰ ਫਸਟ ਜਦੋਂ ਹੋਈ ਸੀ, ਉਦੋਂ ਮਹਾਰਾਜੇ ਨੇ ਆਪਣੀਆਂ ਫੌਜਾਂ ਵੀ ਭੇਜੀਆਂ ਸੀ British ਸਰਕਾਰ ਦੇ ਸਮਰਥਨ 'ਚ, ਅਤੇ ਕਹਿੰਦੇ ਵੀ ਉਸ ਟਾਈਮ ਉਹਨੇ ਕਰੋੜਾਂ ਰੁਪਏ ਖਰਚ ਕੀਤਾ ਸੀ ਅੰਗਰੇਜ਼ਾਂ ਪਿੱਛੇ ਵਰਲਡ ਵਾਰ ਫਸਟ 'ਚ।
Of British Empire.
ਅਤੇ ਮਹਾਰਾਜਾ ਭੁਪਿੰਦਰ ਸਿੰਘ ਨੂੰ ਹਰੇਕ ਚੀਜ਼ ਦੀ ਲਲਕ ਸੀ ਵੀ ਕੋਈ ਪਹਿਲੀ ਚੀਜ਼ ਹੈ ਉਸੇ ਕੋਲ ਹੋਣੀ ਚਾਹੀਦੀ ਹੈ। ਤਾਂ ਉਸ ਟਾਈਮ ਪ੍ਰਾਈਵੇਟ ਜੈਟ ਆ ਜਿਹੜਾ ਸਭ ਤੋਂ ਪਹਿਲਾਂ ਮਹਾਰਾਜਾ ਭੁਪਿੰਦਰ ਸਿੰਘ ਹੀ ਲੈ ਕੇ ਆਇਆ ਸੀ। ਉਸ ਟਾਈਮ ਹੋਰ ਭਾਰਤ 'ਚ ਬਹੁਤ ਰਾਜੇ ਮਹਾਰਾਜੇ ਸੀਗੇ, ਪਰ ਕਿਸੇ ਕੋਲੇ ਆਪਦਾ ਪ੍ਰਾਈਵੇਟ ਜਹਾਜ਼ ਨਹੀਂ ਸੀਗਾ। ਅਤੇ ਮਹਾਰਾਜਾ ਭੁਪਿੰਦਰ ਸਿੰਘ ਨੇ ਇੱਕ ਪ੍ਰਾਈਵੇਟ ਪੱਟੀ, ਜਹਾਜ਼ ਉਤਰਨ ਵਾਸਤੇ ਇੱਕ ਜਿਹੜੀ ਪੱਟੀ ਹੁੰਦੀ ਹੈ ਨਾ, ਉਹ ਇਹਨੇ ਆਪਦੀ ਪ੍ਰਾਈਵੇਟ ਹੀ ਬਣਵਾਈ ਸੀ। ਅਤੇ ਉਹਦਾ ਜਿਹੜਾ ਪਾਇਲਟ ਸੀ ਉਹ ਵੀ ਇੱਕ ਕੋਈ ਅੰਗਰੇਜ਼ ਸੀਗਾ ਅਤੇ ਉਹਨੂੰ ਮੋਟੀ ਤਨਖਾਹ ਦਿੰਦਾ ਸੀ ਉਸ ਜਹਾਜ਼ ਦੇ ਰੱਖ ਰਖਾਅ ਵਾਸਤੇ ਅਤੇ ਜਹਾਜ਼ ਉਡਾਉਣ ਵਾਸਤੇ। ਅਤੇ ਉਹ ਤੋਂ ਬਾਅਦ ਇੱਕ ਇਹਦਾ ਹੋਰ ਕਿੱਸਾ ਮਸ਼ਹੂਰ ਹੈ ਵੀ ਮਹਾਰਾਜਾ ਭੁਪਿੰਦਰ ਸਿੰਘ ਦਾ ਇੱਕ ਨੈਕਲਸ ਹੁੰਦਾ ਸੀ ਜਿਹੜਾ ਬਹੁਤ ਹੀ ਇੱਕ ਵਰਲਡ ਫੇਮਸ ਸੀਗਾ। ਉਹ ਕਹਿੰਦੇ ਵੀ ਉਸ ਟਾਈਮ ਦਾ ਸਭ ਤੋਂ ਮਹਿੰਗਾ ਨੈਕਲਸ ਸੀਗਾ ਉਹ। ਅਤੇ ਜੇ ਉਹਦੀ ਆਪਾਂ ਅੱਜ ਦੇ ਹਿਸਾਬ ਨਾਲ ਕੀਮਤ ਆਂਕੀਏ ਨਾ, ਤਾਂ ਘੱਟੋ ਘੱਟ ਤਿੰਨ ਸੌ ਤੋਂ ਸਾਢੇ ਤਿੰਨ ਸੌ ਕਰੋੜ ਦਾ ਉਹ ਨੈਕਲਸ ਹੋਊਗਾ। ਅਤੇ ਜੇ ਆਪਾਂ ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰੀਏ ਨਾ, ਤਾਂ ਜਦੋਂ ਇਲੈਕਸ਼ਨ ਹੋਏ ਸੀ ਤਾਂ ਇਹਨਾਂ ਨੇ ਆਪਣੀ ਜਿਹੜੀ ਇੱਕ ਸੰਪਤੀ, ਉਹ 'ਚ ਆਪਾਂ ਦੱਸਦੇ ਹਾਂ ਨਾ ਵੀ ਇਲੈਕਸ਼ਨ ਕਮਿਸ਼ਨ ਨੂੰ ਸਾਡੇ ਕੋਲ ਇੰਨੀ ਪ੍ਰੋਪਰਟੀ, ਇੰਨੀ ਸੰਪਤੀ ਹੈ, ਤਾਂ ਇਹਨਾਂ ਨੇ ਆਪਣੀ ਸੰਪਤੀ ਜਿਹੜੀ ਅਠਾਸੀ ਕਰੋੜ ਹੀ ਦੱਸੀ ਸੀ। ਅਤੇ ਉਹ ਜਿਹੜਾ ਨੈਕਲਸ ਹੈ ਨਾ, ਉਹ ਮਹਾਰਾਜਾ ਦੀ ਮੌਤ ਤੋਂ ਦਸ ਸਾਲ ਬਾਅਦ ਉੱਨੀ ਸੌ ਅਠਤਾਲੀ 'ਚ ਚੋਰੀ ਹੋ ਗਿਆ ਸੀ। ਅਤੇ ਜੇ ਇਹ ਨੈਕਲਸ ਅੱਜ ਅਮਰਿੰਦਰ ਸਿੰਘ ਕੋਲ ਹੁੰਦਾ ਨਾ, ਤਾਂ ਅਮਰਿੰਦਰ ਸਿੰਘ ਦੀ ਪ੍ਰੋਪਰਟੀ ਉਹਦੀ ਮੌਜੂਦਾ ਪ੍ਰੋਪਰਟੀ ਤੋਂ ਪੰਜ ਗੁਣਾ ਵੱਧ ਜਾਣੀ ਸੀ ਇੱਕ ਨੈਕਲਸ ਨਾਲ ਹੀ। ਤੁਸੀਂ ਸੋਚ ਲਓ ਵੀ ਕਿੱਡਾ ਮਹਿੰਗਾ ਨੈਕਲਸ ਸੀਗਾ। ਤਾਂ ਇਹ ਦੋਸਤੋ ਨੈਕਲਸ ਦੀ ਵੀ ਇੱਕ ਸਟੋਰੀ ਹੈ ਵੀ ਇੰਗਲੈਂਡ ਦੀ ਇੱਕ ਕੰਪਨੀ ਸੀਗੀ, ਕਾਰਟੀਅਰ ਡਾਇਮੰਡ ਕੰਪਨੀ ਸੀਗੀ, ਜਿਹੜੀ ਡਾਇਮੰਡ ਤਰਾਸ਼ਣ ਦਾ ਕੰਮ ਕਰਦੀ ਸੀਗੀ।
तलाश में की अचानक कुछ सिख
ਬਹੁਤ ਹੀ ਮਸ਼ਹੂਰ ਕੰਪਨੀ ਸੀਗੀ। ਮਸ਼ਹੂਰ ਉਦੋਂ ਘੱਟ ਸੀ, ਪਰ ਮਹਾਰਾਜੇ ਦੇ ਇਹ ਹਾਰ ਬਣਨ ਤੋਂ ਬਾਅਦ ਜ਼ਿਆਦਾ ਮਸ਼ਹੂਰ ਹੋ ਗਈ ਸੀ।
बम कंपनियां ये बताते
ਤਾਂ ਮਹਾਰਾਜੇ ਨੇ ਇੰਗਲੈਂਡ ਇੱਕ ਵਾਰ ਜਦੋਂ ਗਿਆ ਨਾ, ਤਾਂ ਉੱਥੇ ਉਸ ਕੰਪਨੀ ਨੂੰ ਆਖਿਆ ਵੀ ਮੈਂ ਇੱਕ ਨੈਕਲਸ ਬਣਵਾਉਣਾ ਚਾਹੁੰਦਾ।
हैं।
ਅਤੇ ਮਹਾਰਾਜੇ ਨੇ ਉਸ ਕਾਰਟੀਅਰ ਕੰਪਨੀ ਨੂੰ ਉਸ ਸਮੇਂ ਦਾ ਸਭ ਤੋਂ ਮਹਿੰਗਾ ਔਡਰ ਦਿੱਤਾ ਸੀਗਾ। ਉਹ ਨੈਕਲਸ ਬਣਨ 'ਚ ਤਿੰਨ ਸਾਲ ਲੱਗ ਗਏ ਸੀਗੇ। ਘੱਟੋ ਘੱਟ ਦੋ ਸੌ ਕਾਰੀਗਰ ਜਿਹੜੇ ਕਾਰਟੀਅਰ ਕੰਪਨੀ ਦੇ ਇਸ ਨੈਕਲਸ ਨੂੰ ਬਣਾਉਣ ਨੂੰ ਲੱਗੇ, ਅਤੇ ਉਸ 'ਚ ਦੁਨੀਆ ਦਾ ਸੱਤਵਾਂ ਸਭ ਤੋਂ ਵੱਡਾ ਹੀਰਾ ਲੱਗਿਆ ਸੀ ਅਤੇ ਹੋਰ ਸਰ ਬਹੁਤ ਸਾਰੇ ਛੋਟੇ ਵੱਡੇ ਹੀਰੇ ਲੱਗੇ ਸੀ, ਘੱਟੋ ਘੱਟ ਹਜ਼ਾਰ ਕੈਰਟ ਦੇ ਤਾਂ ਹੀਰੇ ਲੱਗੇ ਸੀਗੇ।
ਤੇ ਉਹ ਹਾਰ ਬਣਨ ਤੋਂ ਬਾਅਦ ਉਹ ਕਾਰਟੀਅਰ ਕੰਪਨੀ ਵੀ ਵਰਲਡ ਫੇਮਸ ਹੋ ਗਈ ਸੀ। ਵੱਡੇ ਵੱਡੇ ਰਾਜ ਘਰਾਣੇ ਉਸ ਕੰਪਨੀ ਤੋਂ ਆਪਣੇ ਜਿਹੜੇ ਗਹਿਣੇ ਬਣਵਾਉਣ ਲੱਗ ਗਏ ਸੀਗੇ ਕਾਰਾਂ ਬਾਰੇ, ਕਿਉਂਕਿ ਇਹ ਘੋੜਿਆਂ ਦਾ, ਕਾਰਾਂ ਦਾ, ਸ਼ਿਕਾਰ ਦਾ, ਹਰ ਚੀਜ਼ ਦਾ ਸ਼ੌਕੀਨ ਸੀਗਾ। ਕਹਿੰਦੇ ਵੀ ਇਹਦੇ ਕੋਲ ਚਾਲੀ ਤਾਂ ਇਹੋ ਜਿਹੀਆਂ ਕਾਰਾਂ ਸੀ ਜਿਹੜੀਆਂ ਇਹਨੇ ਆਪਦੇ ਹਿਸਾਬ ਨਾਲ ਮੋਡੀਫਾਈ ਕਰਾ ਰੱਖੀਆਂ ਸੀ, ਤੇ ਵੈਸੇ ਕਹਿੰਦੇ ਇਹਦੇ ਕੋਲ ਘੱਟੋ ਘੱਟ ਹਜ਼ਾਰ ਤੋਂ ਉੱਪਰ ਕਾਰਾਂ ਸੀ। ਤੇ ਕਹਿੰਦੇ ਇੱਕ ਵਾਰੀ ਇਹ ਇੰਗਲੈਂਡ ਗਿਆ, ਉੱਥੇ ਰੋਲਸ ਰੋਇਸ ਦੇ ਸ਼ੋਰੂਮ ਦੇ ਅੱਗੋਂ ਲੰਘਣ ਲੱਗਿਆ ਤਾਂ ਇਹਨੂੰ ਕੋਈ ਕਾਰ ਪਸੰਦ ਆ ਗਈ। ਤਾਂ ਉਸ ਟਾਈਮ ਕਹਿੰਦੇ ਵੀ ਉਹ ਆਪਦੀ ਜਿਹੜੀ ਉਸ ਮਹਾਰਾਜ ਵਾਲੇ ਲਿਬਾਸ 'ਚ ਹੈ ਨਹੀਂ ਸੀਗਾ, ਇਹ ਕੈਜੂਅਲ ਕੱਪੜੇ ਪਾ ਰੱਖੇ ਸੀਗੇ। ਜਦੋਂ ਇਹ ਅੰਦਰ ਗਿਆ ਤਾਂ ਜਿਹੜੇ ਉੱਥੋਂ ਦੇ ਦਰਬਾਨ ਸੀਗੇ, ਗੇਟ ਕੀਪਰ ਸੀਗੇ, ਉਹਨਾਂ ਨੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ। ਤਾਂ ਇਹਨੂੰ ਬਹੁਤ ਗੁੱਸਾ ਆਇਆ ਵੀ ਇੱਕ ਮਹਾਰਾਜੇ ਨੂੰ ਇਹਨਾਂ ਨੇ ਅੰਦਰ ਨਹੀਂ ਵੜਨ ਦਿੱਤਾ। ਤਾਂ ਉਸ ਤੋਂ ਬਾਅਦ ਇੰਡੀਆ ਆਉਣ ਤੋਂ ਬਾਅਦ ਨਾ ਇਹਨੇ ਇੱਥੋਂ ਚਾਲੀ ਪੈਂਤੀ ਕਿ ਚਾਲੀ ਕਾਰਾਂ ਦਾ ਇੱਕ ਆਰਡਰ ਦਿੱਤਾ ਰੋਲਸ ਰੋਇਸ ਕੰਪਨੀ ਨੂੰ ਵੀ ਮੈਨੂੰ ਇਹ ਕਾਰਾਂ ਦਿਓ ਤੁਸੀਂ ਬਣਾ ਕੇ। ਤਾਂ ਉਹ ਕੰਪਨੀ ਬਹੁਤ ਖੁਸ਼ ਹੋਈ ਵੀ ਇੰਨਾ ਵੱਡਾ ਆਰਡਰ ਮਿਲਿਆ। ਤੇ ਜਦੋਂ ਉਹ ਕਾਰਾਂ ਇੱਥੇ ਇੰਡੀਆ ਪਹੁੰਚ ਗਈਆਂ ਨਾ, ਤਾਂ ਮਹਾਰਾਜਾ ਨੇ ਉਹਨਾਂ ਕਾਰਾਂ ਦੇ ਅੱਗੇ ਪਿੱਛੇ ਝਾੜੂ ਬੰਨ੍ਹ ਕੇ ਨਾ ਉਹਨੂੰ ਸ਼ਹਿਰ ਦੀ ਸਫਾਈ ਵਾਸਤੇ ਲਾ ਤਾ। ਤਾਂ ਇਹ ਜਿਹੜੀ ਗੱਲ ਹੈ ਨਾ ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਬਹੁਤ ਬੁਰੀ ਤਰ੍ਹਾਂ ਫੈਲ ਗਈ ਵੀ ਐਡੀਆਂ ਮਹਿੰਗੀਆਂ ਕਾਰਾਂ ਨੂੰ ਉਹਨਾਂ ਨੇ ਕੂੜਾ ਚੱਕਣ ਵਾਸਤੇ ਲਾ ਰੱਖਿਆ, ਸਫਾਈ ਵਾਸਤੇ ਲਾ ਰੱਖਿਆ। ਤਾਂ ਉਸ ਤੋਂ ਬਾਅਦ ਕਹਿੰਦੇ ਰੋਲਸ ਰੋਇਸ ਕੰਪਨੀ ਦੇ ਅਧਿਕਾਰੀ ਆ ਜਿਹੜੇ ਇੱਥੇ ਆਏ ਪੰਜਾਬ 'ਚ, ਤੇ ਉਸ ਤੋਂ ਬਾਅਦ ਜਦੋਂ ਰਾਜੇ ਨੇ ਆਪਣਾ ਸਾਰਾ ਪੁਰਾਣਾ ਕਿੱਸਾ ਦੱਸਿਆ ਤਾਂ ਉਹਨਾਂ ਨੇ ਬਹੁਤ ਸੌਰੀ ਫੀਲ ਕੀਤਾ ਤੇ ਇਹਨਾਂ ਨਾਲ ਲਿਖਤੀ ਰੂਪ 'ਚ ਮਾਫੀ ਮੰਗੀ ਕਿ ਸਾਡੇ ਤੋਂ ਬਹੁਤ ਵੱਡੀ ਗਲਤੀ ਹੋ ਗਈ। ਦੋਸਤੋ, ਇਹ ਸੀਗਾ ਮਹਾਰਾਜਾ ਭੁਪਿੰਦਰ ਸਿੰਘ, ਪਟਿਆਲੇ ਦਾ ਮਹਾਰਾਜਾ। ਕਿੱਸੇ ਬਹੁਤ ਹੈ ਜਿਹੜੇ ਖਤਮ ਹੀ ਨਹੀਂ ਹੋਣਗੇ, ਪਰ ਇਹ ਤੋਂ ਇੱਕ ਬਹੁਤ ਵੱਡਾ ਨਾ ਸਵਾਲ ਮਨ 'ਚ ਆਉਂਦਾ ਵੀ ਸਿੱਖ ਰਾਜ 'ਚ ਮਹਾਰਾਜਾ ਰਣਜੀਤ ਸਿੰਘ ਵੀ ਹੋਏ ਆ, ਜਿਨ੍ਹਾਂ ਨੂੰ ਉਹਨਾਂ ਦੀ ਅਣਖ, ਉਹਨਾਂ ਦੇ ਕਿਰਦਾਰ ਕਰਕੇ ਤੇ ਉਹਨਾਂ ਦੀ ਬਹਾਦਰੀ ਕਰਕੇ ਆਪਾਂ ਜਾਣਦੇ ਹਾਂ, ਤੇ ਅੱਜ ਉਹਨਾਂ ਦੇ ਪਰਿਵਾਰ ਦਾ ਨਾਮੋ ਨਿਸ਼ਾਨ ਵੀ ਹੈ ਨਹੀਂਗਾ। ਤੇ ਇੱਕ ਇਸ ਤਰ੍ਹਾਂ ਦੇ ਮਹਾਰਾਜੇ ਵੀ ਹੋਏ ਆ ਜਿਨ੍ਹਾਂ ਦਾ ਆਪਾਂ ਹੁਣ ਜ਼ਿਕਰ ਕੀਤਾ, ਗੱਲ ਕੀਤੀ ਹੈ, ਜਿਨ੍ਹਾਂ ਨੇ ਸ਼ੁਰੂ ਤੋਂ ਹੀ ਅੰਗਰੇਜ਼ਾਂ ਦਾ ਸਾਥ ਦਿੱਤਾ ਸੀਗਾ। ਅੱਜ ਵੀ ਉਹਨਾਂ ਦੇ ਪਰਿਵਾਰ ਦੇ ਮੈਂਬਰ ਆ ਜਿਹੜੇ ਜਦੋਂ ਮੌਕਾ ਲੱਗਦਾ ਉਹੋ ਜਿਹੀ ਪਾਰਟੀ ਬਦਲ ਲੈਂਦੇ ਆ, ਤੇ ਅੱਜ ਵੀ ਉਹੀ ਉਹ ਐਸ਼ੋ ਆਰਾਮ ਭੋਗੀ ਜਾਂਦੇ ਆ। ਦੋਸਤੋ, ਤੁਸੀਂ ਵੀ ਕਮੈਂਟ ਕਰਕੇ ਦੱਸੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ, ਤੇ ਕਮੈਂਟ ਕਰਕੇ ਜ਼ਰੂਰ ਦੱਸੋ ਵੀ ਇੱਕ ਸਿੱਖ ਰਾਜ ਤੇ ਇੱਕ ਖਾਲਸਾ ਰਾਜ 'ਚ ਕੀ ਫਰਕ ਹੈ, ਕਿਉਂਕਿ ਸਿੱਖਾਂ ਦਾ ਰਾਜ ਤਾਂ ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਵੀ ਰਿਹਾ, ਪਰ ਆਪਾਂ ਇੱਕ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਹਮੇਸ਼ਾ। ਤਾਂ ਤੁਸੀਂ ਆਪਣੇ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੱਸਿਓ। ਧੰਨਵਾਦ। ਕਾਰਾਂ ਬਾਰੇ, ਕਿਉਂਕਿ ਇਹ ਘੋੜਿਆਂ ਦਾ, ਕਾਰਾਂ ਦਾ, ਸ਼ਿਕਾਰ ਦਾ, ਹਰ ਚੀਜ਼ ਦਾ ਸ਼ੌਕੀਨ ਸੀਗਾ।